ਮੀਡੀਆ ਰਹੀ ਮਦਦ ਦੀ ਅਪੀਲ ਕੀਤੀ ਸੀ ਕਿ ਮੈਨੂੰ ਕੰਮ ਦਿੱਤਾ ਜਾਵੇ ਤੇ ਉਹਦੇ ਏਵਜ਼ ਵਿੱਚ ਮੈਨੂੰ ਅੱਜ ਬਾਲੀਵੁੱਡ ਸਟਾਰ ਅਕਸ਼ੇ ਕੁਮਾਰ ਜੀ ਜਿਨ੍ਹਾਂ ਨੇ ਆਪਣਾ ਮੇਰਾ ਬ੍ਰਦਰ ਬਣ ਕੇ ਉਹਨਾਂ ਨੇ ਇੱਕ ਨੋਟ ਵੀ ਭੇਜਿਆ ਹੈ ਮੈਨੂੰ ਦਿਖਾਇਆ ਗਿਆ ਸੀ ਉਹ ਨੋਟ ਜਿੱਥੇ ਲਿਖਿਆ ਗਿਆ ਕਿ ਇਹ ਜਿਹੜੀ ਮੈਂ ਰਾਸ਼ੀ ਭੇਜ ਰਿਆ ਵਾਂ ਇਹ ਮਦਦ ਨਹੀਂ ਹੈ ਇੱਕ ਵੱਡੇ ਭਰਾ ਨੂੰ ਛੋਟੀ ਭੈਣ ਦੀ ਛੋਟੀ ਭੈਣ ਲਈ ਆਸ਼ੀਰਵਾਦ ਹੈ ਪਿਆਰ ਹੈ ਤੇ ਮੈਂ ਆਪਣੇ ਵੀਰ ਅਕਸ਼ੇ ਕੁਮਾਰ ਨੂੰ ਬਹੁਤ ਬਹੁਤ ਧੰਨਵਾਦੀ ਧੰਨਵਾਦ ਦਿਨ ਕਰਦੀ ਆ ਬਹੁਤ ਬਹੁਤ ਥੈਂਕਸ ਮੇਰੇ ਕੋ ਵਰਡਸ ਨਹੀਂ ਹੈ ਭਾਜੀ ਮੇਰੇ ਕੋ ਵਰਡਸ ਖਤਮ ਹੋ ਚੁੱਕੇ ਨੇ ਕਿ ਮੈਂ ਮੈਨੂੰ ਡਿਕਸ਼ਨਰੀ ਫੁੱਲ ਨਹੀਂ ਪਈ ਸਪੈਸ਼ਲੀ ਤੁਹਾਡਾ ਧੰਨਵਾਦ ਕਰਨ ਲਈ ਕਿ ਤੁਸੀਂ ਅੱਜ ਇੱਕ ਆਕਸੀਜਨ ਦਾ ਕੰਮ ਕੀਤਾ ਹੈ ਮੇਰੇ ਲਈ ਤੇ ਮੇਰੇ ਪਰਿਵਾਰ ਲਈ ਮੇਰੇ ਬੱਚਿਆਂ ਦੇ ਚਿਹਰਿਆਂ ਦੀ ਖੁਸ਼ੀ ਆਈ ਹੈ ਕਿ ਉਹਨਾਂ ਦਾ ਮੇਰੀ ਬੇਟੀਆਂ ਦਾ ਤੁਸੀਂ ਫਿਊਚਰ ਸਿਕਿਉਰ ਕੀਤਾ ਹੈ ਤੇ ਮੈਂ ਤੁਹਾਡੀ ਇਦਿਆਨਦਾਰੀ ਬਾਰੇ ਪੜ੍ਹਦੀ ਹੁੰਦੀ ਸੀ ਅਖਬਾਰਾਂ 'ਚ ਪਰ ਅੱਜ ਮੈਂ ਦੇਖ ਵੀ ਲਿਆ ਏ ਕਿ ਅਚਾਨਕ ਹੀ ਮੇਰੇ ਬੈਂਕ ਦੇ ਵਿੱਚ ਅਕਸ਼ੇ ਕੁਮਾਰ ਪਾਟਿਆ ਜੀ ਇਹ ਉੱਪਰ ਆਇਆ ਨਾਮ ਕਿ ਉਹਨਾਂ ਨੇ 25 ਲੱਖ ਦੀ ਰਾਸ਼ੀ ਭੇਜੀ ਹੈ ਭਾਜੀ ਬਹੁਤ ਧੰਵਾਵਾਂ ਨੇ ਮੇਰੇ ਪਰਿਵਾਰ ਵੱਲੋਂ ਬਹੁਤ ਸਾਰਾ ਪਿਆਰ ਹੈ ਮੇਰੇ ਪਰਿਵਾਰ ਵੱਲੋਂ ਤੇ ਤੁਹਾਨੂੰ ਦਿੱਤੀ ਬਾਹ ਨਾ ਲਗੇ ਬਾਬਾ ਨਾਨਕ ਤੁਹਾਡੀ ਉਮਰ ਲੋਕੀਤਾਂ ਜਿੰਨੀ ਲੰਬੀ ਕਰਨ ਥੈਂਕ ਯੂ ਭਾਜੀ ਕੋਈ ਤਾਲਮਿਲ ਵੀ ਹੋ ਰਿਹਾ ਹੈ ਉਹਨਾਂ ਦੇ ਜਿਸ ਮੈਂ ਟੀਮ ਦੇ ਮੈਂਬਰ ਨਾਲ ਜਾਂ ਨਹੀਂ ਮੈਂ ਮੇਰਾ ਕੋਈ ਤਾਲਮਿਲ ਨਹੀਂ ਸੀ ਜੀ ਡਾਇਰੈਕਟ ਹੀ ਪੈਸੇ ਆਏ ਨੇ ਮੇਰੇ ਕੋਲ ਕਿਵੇਂ ਪਤਾ ਚੱਲਿਆ ਫੋਨ ਉੱਤੇ ਇਹ ਸਵੇਰੇ ਮੈਨੂੰ ਫੋਨ ਆਇਆ ਜੀ ਮੇਰੇ ਬੈਂਕ ਤੋਂ ਵੀ ਇਸ ਤਰ੍ਹਾਂ ਤੁਹਾਡੇ ਬੈਂਕ ਦੇ ਵਿੱਚ ट्रांजैक्शन ਹੋਈ ਹੈ ਹਾਂਜੀ ਤਾਂ ਜੋ ਇਸ ਤਰ੍ਹਾਂ ਦੇ ਹਾਲਾਤ ਬਣੇ ਸੀਗੇ ਅਜੇ ਇਹ ਹਾਲਾਤ ਜੀ ਮੇਰੇ ਮਦਰ ਦੇ ਜਾਣ ਤੋਂ ਬਾਅਦ ਕਿਉਂਕਿ ਮੇਰੇ ਮੰਮੀ ਕਰਤਾ ਕਰਤਾ ਸੀ ਕਰਦੇ ਤੇ ਉਸ ਤੋਂ ਬਾਅਦ ਸ਼ੋਜ਼ ਵੀ ਮਿਲਨੇ ਘਟੋ ਗਏ ਤੇ ਇੱਕ ਦੂਸਰਾ ਜਿਹੜਾ ਸਾਡਾ ਰੁਝਾਨ ਸਾਡੇ ਪੰਜਾਬ ਦੇ ਯੂਥ ਦਾ ਲੋਕਾਂ ਦਾ ਦੂਸਰੇ ਗਾਣੇ ਵੱਲ ਚਲਾ ਗਿਆ ਤੇ ਫਿਰ ਸੁਹਾਗ ਕੁੜੀਆਂ ਨੂੰ ਕੌਣ ਪੁੱਛੇਗਾ ਜੀ ਤਾਂ ਤੁਸੀਂ ਤਾਂ ਹਮੇਸ਼ਾ ਹੀ ਆਪਣੀਆਂ ਵਾਰੀ ਅਸੀਂ ਕਦੀ ਹਾਂਜੀ ਅਸੀਂ ਕਦੀ ਸਮਝੌਤਾ ਨਹੀਂ ਕੀਤਾ ਜੀ ਗਾਣਾ ਇਹਦੇ ਨਿਰੋਲ ਗਾਣੇ ਗਾਣੇ ਨੇ ਸੱਭਿਆਚਾਰੀ ਗਾਣਾ ਇਸ ਤੋਂ ਇਲਾਵਾ ਨਹੀਂ ਅਦਰ-ਉਦਰ ਨਹੀਂ ਹੋਣਾ ਚੀਜ਼ ਨੋਣਾ ਜਾਂਦੇ ਜੀ ਸੱਭਿਆਚਾਰ ਨਾਲ ਜਿਆਦਾ ਆਹ ਜੀ ਮੈਂ ਇਹ ਗਮਮੀदाई ਮੈਂ ਗਾਣਾ ਸੁਣਾਣਾ ਜਾਵਾਂਗੀ ਉਹ ਦੇਮੂ ਉਹ ਜੁਗਨੀ ਉਹ ਦੇਮੂ ਫੱਬੇ ਜਿੰਨੂੰ ਸਾਟ ਇਸ਼ਕ ਦੀ ਲੱਗੇ ਵੀਰ ਮੇਰੇ ਆ ਜੁਗਨੀ ਵੀਰ ਮੇਰੇ ਆ ਜੁਗਨੀ ਕਹਿੰਦੀ ਆ ਜਿਹੜੀ ਨਾਮ ਸਾਈ ਦਾ ਜਿਹੜੀ ਨਾਮ ਅੱਲਾ ਦਾ ਲੈਂਦੀ ਆ ਇਹ ਅਪੀਲ ਕਰਲੀ ਜੋ ਦੇ ਜੀ ਬਗਮੰਦ ਤੇ ਜਾਓ ਜੇ ਤੁਸੀਂ ਬੰਦੇ ਨਹੀਂ ਮੈਂ ਜੀ ਰਖੜੀ ਬੰਨਣ ਜ਼ਰੂਰ ਜਾਵਾਂਗੀ ਉਹਨਾਂ ਨਾਲ ਬਹੁਤ ਮਿਲਾਂਗੇ ਪੂਰੀ ਉਮੀਦ ਹੈ ਜੀ ਪੂਰੀ ਉਮੀਦ ਹੈ ਜੇ ਪਰਮਾਤਮਾ ਇੱਥੇ ਤੱਕ ਮਿਲਾ ਸਕਦਾ ਹੈ ਤੇ ਪ੍ਰਮਾਤਮਾ ਉਹ ਵੀ ਰਸਤੇ ਖੋਲੇਗਾ ਹਾਂਜੀ